ਸਾਈਆਂ, ਤੇਰੇ ਦਰਬਾਰ ਦੇ ਕੁੱਤੇ ਆ, ਤੇਰੇ ਦਰਬਾਰ ਦੇ ਭਿਖਾਰੀ ਆ, ਤੇਰੇ ਦਰਬਾਰ ਦੇ ਮੰਗਤੇ ਆ ਸਾਈਆਂ। ਰੋ ਰੋ ਕੇ ਤੇਰੀਆਂ ਸੰਗਤਾਂ ਵਾਸਤੇ ਤੇਰੇ ਕੋਲ ਮੰਗਣਾ ਮਾਲਕਾ। ਤੇਰੀ ਗੱਦੀ ਸਾਰਿਆਂ ਨੂੰ ਹੱਸ ਕੇ ਤੋਰਦੀ ਆ, ਹੱਸ ਕੇ ਦਿੰਦੀ ਆ ਮਾਲਕਾ। ਕਦੀ ਤੇਰੀ ਗੱਦੀ ਤੋਂ ਖਾਲੀ ਨਹੀਂ ਮੁੜਿਆ ਕੋਈ ਵੀ। ਤੇਰੇ ਚੇਲੇ ਵੀ ਤੇਰੇ ਬਾਪੂ ਤੇਰੇ ਵਰਗੇ ਠੰਡੇ ਰਾਖ ਰੱਖੇ ਰਾਖ। ਸਖਮ ਲਾਸ ਵਰੀ ਲਾਸ ਨੀ ਲਾਸ ਰੀ ਰਿਸ਼ਮ ਰਾ ਰਸ ਨਾਮ ਸਿਵਰਾਮ ਰਕਸਮ ਲਾਲ ਅਸਰੀ ਲਾਲ ਸਨਿਸ਼ਟਾ ਰਾਮ ਰਾਇ ਸਨਿਸ਼ਟਾ ਰੀ ਰਾਮ ਸ੍ਰੀ ਰਾਮ ਸ੍ਰੀ ਰਾਮ ਰੀ ਰਾਮ ਸ੍ਰੀ ਰਾਮ ਸ਼ੁਭ ਨਾ ਸ਼ਿਵ ਨਹੀਂ ਨਾਮ ਸ਼ਿਵ ਨਾ ਸ਼ਿਵ ਨਹੀਂ ਨਾਮ ਸ਼ਿਵ ਨਹੀਂ ਨਾਮ ਸੁਨਾ ਸ਼ਿਵ ਨਾ ਸ਼ਿਵ ਨਹੀਂ ਸ਼ਿਵ ਰਾਮ ਜਗ ਸ਼ਮਾ ਜੈ ਸ਼ਿਵ ਨਾਸ ਨੀ ਕਾਲ ਕਾਸ਼ੀ ਵਲੀ ਲਾ ਦੇ ਲਮ ਲਾ ਸਰੀ ਲਮ ਲਾ ਸੁ ਨਾ ਸੁ ਨਾ ਸੁ ਨਾਮ ਸ਼ੁਭ ਨਾ ਸੁ ਨਹੀਂ ਫਕੀਰਾ ਸ਼ੁਭ ਨਹੀਂ ਨਾਮ ਸ਼ਿਵ ਸ਼ਿਵ ਨਾਮ ਆਮ ਸਨਾਮ ਸ਼ਿਵ ਨਾ ਸਨੇ ਸ਼ਿਵ ਨਾ ਸੁਨਾ ਸਨਾ ਸ਼ੁਭ ਨਾ ਸਨੀ ਧਰਤੀ ਮਾਤਾ ਸਮਰੇ ਲਾ ਰੀ ਰਾਸ ਨਹੀਂ ਥਾ ਨਾਗ ਦੇਵਤਾ ਸ਼ਿਵ ਸ਼ਿਵ ਨਾਥ ਨੇ ਨਾਗ ਦੇਵਤਾ। ਜੈ ਜੈਕਾਰ ਆ ਪਿੱਪਲ ਵਾਲੀ ਸਰਕਾਰ ਦੀ, ਜੈ ਜੈਕਾਰ ਦੋਨਾਂ ਨਾਗ ਦੇਵਤਿਆਂ ਦੀ, ਜੈ ਜੈਕਾਰ ਦੇਵੀ ਕਾਲੀ ਦੀ, ਜੈ ਜੈਕਾਰ ਮਾਤਾ ਮਸਾਣੀ ਦੀ, ਜੈ ਜੈਕਾਰ ਦੇਵੀ ਸਾਮਕੋਰ ਮੋਹਣੀ ਦੀ, ਜੈ ਜੈਕਾਰ ਦੇਵੀ ਬਗਲਾ ਮੁਖੀ ਦੀ, ਜੈ ਜੈਕਾਰ ਕਾਲ ਭੈਰੋ ਦੀ। ਇਹਨਾਂ ਸਾਰੇ ਦੇਵਤਿਆਂ ਦੀ ਜੈ ਜੈਕਾਰ ਦਰਬਾਰ 'ਚ। ਨੌਵਾਂ ਦੇਵੀਆਂ ਦੀ ਜੈ ਜੈਕਾਰ, ਨੌ ਨਾਥਾਂ ਦੀ, ਚੁਰਾਸੀ ਸਿੱਧਾਂ ਦੀ, ਦਸਾਂ ਗੁਰੂਆਂ ਦੀ, ਪੀਰਾਂ ਫਕੀਰਾਂ ਦੀ, ਬ੍ਰਹਮ ਗਿਆਨੀਆਂ ਦੀ, ਸਾਧੂ ਸੰਤਾਂ ਦੀ। ਧਰਤੀ ਦੇ ਕੋਨੇ-ਕੋਨੇ ਵਿੱਚ ਬਰਾਜ। ਤੁਹਾਡੀ ਕਿਰਪਾ ਦੇ ਨਾਲ ਹੀ ਸਭ ਕੁਝ ਹੁੰਦਾ ਬਾਪੂ। ਤੁਹਾਡੀ ਕਿਰਪਾ ਤੋਂ ਬਗੈਰ ਕੁਛ ਨਹੀਂ ਬਾਪੂ ਸੰਭਵ ਮੇਰੇ ਮਾਲਕਾ। ਆਪ ਜੀ ਦੀ ਕਿਰਪਾ ਹੀ ਰਹੇ, ਸੰਭਵ ਰਹੇ ਬਾਪੂ। ਜੈ ਜੈਕਾਰ, ਜੈ ਜੈਕਾਰ ਨਾਥਾਂ ਦੇ ਨਾਥ ਭੋਲੇਨਾਥ, ਜੈ ਜੈਕਾਰ ਮਾਤਾ ਪਾਰਵਤੀ ਸ਼ੰਕਰ, ਜੈ ਜੈਕਾਰ ਸਿੱਖ ਪਰਿਵਾਰ ਦੀ ਜੈ ਜੈਕਾਰ। ਚੜ੍ਹਦੀਆਂ ਕਲਾ ਵਿੱਚ ਸੱਚਾ ਦਰਬਾਰ, ਚੜ੍ਹਦੀਆਂ ਕਲਾ ਵਿੱਚ ਸੱਚਾ ਦਰਬਾਰ। ਇਸ ਦਰਬਾਰ ਤੇ ਕੋਈ ਵੀ ਸਵਾਲੀ ਆਇਆ ਖਾਲੀ ਨਹੀਂ ਗਿਆ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਮਸ਼ੀਨਰੀ ਵਾਲੇ ਨੂੰ ਮਸ਼ੀਨਰੀ, ਨੌਕਰੀ ਵਾਲੇ ਨੂੰ ਨੌਕਰੀ, ਵਿਦੇਸ਼ ਵਾਲੇ ਨੂੰ ਵਿਦੇਸ਼, ਹਰ ਯਾਤਰਾ ਕਰਾਈ ਗਈ। ਹੁਣ ਤੱਕ ਦਰਬਾਰ ਚੋਂ ਪੰਜ ਸੌ ਮੁੰਡਾ ਬਾਹਰ ਭੇਜ ਦਿੱਤਾ ਗਿਆ ਜੀ। ਆਪਣੇ ਆਪਣੇ ਕੰਮ ਤੇ ਜਾ ਕੇ ਲੱਗੇ ਨੇ, ਚਾਵਾਂ ਨਾਲ ਸੇਵਾ ਪਾ ਰਹੇ ਨੇ ਮੇਰੇ ਮਾਲਕਾ। ਐਦਾਂ ਸਾਰਿਆਂ ਨੂੰ ਰੋਜੀ ਰੋਟੀ ਦੇਣੀ, ਜਿਹਨੂੰ ਨੌਕਰੀ ਮੰਗਦਾ ਨੌਕਰੀ ਦੇਣੀ, ਜਿਹਨੂੰ ਪਰ ਭੁੱਖਾ ਨਹੀਂ ਸੌਣਾ ਚਾਹੀਦਾ ਆਪੂ ਕੋਈ, ਇੱਕ ਵੀ ਭੁੱਖਾ ਨਹੀਂ ਸੌਣਾ ਚਾਹੀਦਾ ਆਪੂ, ਇੱਕ ਜੀਅ ਵੀ ਭੁੱਖਾ ਨਹੀਂ ਸੌਣਾ ਚਾਹੀਦਾ। ਸਾਰਿਆਂ ਨੂੰ ਸੱਤ ਦੇਣੀ, ਮੀਂਹ ਕਣੀ ਤੋਂ ਬਚਣ ਨੂੰ ਸੱਤ ਦੇਣੀ, ਰੋਟੀ ਕੱਪੜਾ ਔਰ ਮਕਾਨ ਬਾਪੂ ਸਾਰਿਆਂ ਨੂੰ ਦੇਣਾ ਮੇਰੇ ਮਾਲਕਾ। ਤੇਰੇ ਦਰ ਤੇ ਇਹੋ ਹੀ ਮੰਗਣੇ ਆ, ਤੇਰੀ ਗੱਦੀ ਤੇ ਆਣ ਕੇ ਇਹੋ ਹੀ ਮੰਗਣੇ ਆ ਮੇਰੇ ਮਾਲਕਾ। ਤੇਰੇ ਦੇਵਤੇ, ਤੇਰੇ ਦੇ ਤੇਰੇ ਦੇਵਤੇ। ਜੈ ਜੈਕਾਰ ਨਾਗ ਦੇਵਤਿਆਂ ਦੀ ਜੈ ਜੈਕਾਰ। ਸਾਰੇ ਹੀ ਖੁਸ਼ ਹੋ, ਸਾਰੇ ਖੁਸ਼ ਰਹੋ, ਜੈ ਜੈਕਾਰ ਰੇ, ਜੈ ਜੈਕਾਰ ਰੇ, ਜੈ ਜੈਕਾਰ। ਚੜ੍ਹਦੀਆਂ ਕਲਾ 'ਚ ਰੱਖਿਆ ਮੇਰੇ ਮਾਲਕਾ। ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ। ਤੁਹਾਡੀ ਬਾਹ ਜਾਂਦੀ ਸਾਰਾ ਜੋਤ ਜਗੇ, ਸਾਰਾ ਜੋਤ ਜਗੇ।